ਓਕੇ ਭਾਜੀ।
ਇੱਕ ਗਰਮੀਆਂ ਦਾ ਅਸੀਂ ਤੋਹਫਾ ਲੈ ਕੇ ਆਏ ਆ ਭਾਜੀ। ਆ ਦੇਖੋ, ਬੜਾ ਵਧੀਆ ਤੋਹਫਾ ਹੈ। ਆਹ ਦੇਖ ਲਓ, ਇਹਦੀ ਲੰਬਾਈ ਦੇਖ ਲਓ।
ਹਾਂਜੀ।
ਇਹ ਪੂਰੀ ਲੰਬਾਈ ਰਹੇਗੀ। ਰਿਮੋਟ ਤੁਹਾਨੂੰ ਨਾਲ ਮਿਲੇਗਾ, ਟੱਚ ਕਰਕੇ ਵੀ ਵਰਕਿੰਗ ਰਹੇਗਾ ਇਹਦਾ, ਸਵਿੰਗ ਵੀ ਕਰੇਗਾ, ਵਿੱਚ ਲਾਈਟ ਵੀ ਦਿੱਤੀ ਹੋਈ ਏ ਔਰ ਫਰਲਾਟੇ ਵਾਲੀ ਤੇਜ਼ ਪੂਰੀ ਫੁੱਲ ਹਵਾ ਰਹੇਗੀ ਜੀ ਇਹਦੀ।
ਓਕੇ।
ਟੋਟਲ ਅੱਠ ਸਪੀਡਾਂ ਰਹਿਣਗੀਆਂ।
ਓਕੇ ਭਾਜੀ।
ਆਹ ਦੇਖੋ, ਅੱਠ ਸਪੀਡਾਂ ਆ ਗਈਆਂ। ਹਵਾ ਦੇਖੋ ਇਹਦੀ ਕਿੱਡੀ ਤੇਜ਼ ਹੈ ਔਰ ਇਹ ਸਵਿੰਗ ਵੀ ਕਰੇਗਾ।
ਹਾਂ, ਹਵਾ ਬਹੁਤ ਆ। ਹਵਾ ਵੀ ਕਾਫੀ ਆਉਂਦੀ ਆ।
ਹਾਂਜੀ, ਹਵਾ ਵੀ ਬੜੀ ਏ। ਇਹਦੇ ਵਿੱਚ ਪੂਰਾ ਪਾਵਰ ਬੈਂਕ ਫਿੱਟ ਕੀਤਾ ਹੋਇਆ ਵੇ। ਇੱਥੋਂ ਅਸੀਂ ਸੀ ਟਾਈਪ ਤੋਂ ਚਾਰਜਰ ਕਰਨਾ ਹੈ, ਚਾਰ ਘੰਟੇ ਚਾਰਜਰ ਕਰਨਾ ਹੈ, ਛੇ ਘੰਟੇ ਇਹਦਾ ਬੈਟਰੀ ਬੈਕਅਪ ਰਹੇਗਾ ਜੀ।
ਕਿੰਨੇ ਦਾ ਇਹ?
ਇਹਦੀ ਹਵਾ ਰਹੇਗੀ ਫਰਲਾਟੇ ਵਾਲੀ। ਇਹ ਤੁਹਾਨੂੰ ਦਵਾਂਗੇ ਸਿਰਫ ਔਰ ਸਿਰਫ ਅਠਾਈ ਸੌ ਰੁਪਏ ਦਾ ਔਰ ਪੂਰੇ ਇਹਦੇ ਸੀਜ਼ਨ ਦੀ ਵਾਰੰਟੀ ਰਹੇਗੀ।
ਇਹ 'ਚ ਕੈਮਰਾ?
ਹਾਂਜੀ, ਐਨਕ ਦੇ ਵਿੱਚ ਭਾਜੀ ਕੈਮਰਾ ਲੱਗਿਆ ਹੋਇਆ, ਕੋਈ ਵੀ ਇਹ 'ਚ ਜੱਜ ਨਹੀਂ ਕਰ ਸਕਦਾ। ਅੱਠ ਮੈਗਾਪਿਕਸਲ ਇਹਦੀ ਕੁਆਲਿਟੀ ਰਹੇਗੀ ਜੀ।
ਓਕੇ ਭਾਜੀ।
ਇਹਦੇ ਇੱਥੇ ਮੈਮਰੀ ਕਾਰਡ ਪੈਂਦਾ ਸਾਈਡ ਦੇ, ਇੱਥੇ ਇਹਦਾ ਮੈਮਰੀ ਕਾਰਡ ਪੈਣਾ। ਮੈਮਰੀ ਕਾਰਡ ਪਾ ਕੇ, ਬਟਨ ਦਬਾ ਕੇ ਅਸੀਂ ਇੱਥੋਂ ਔਨ ਕਰ ਦਾਂਗੇ। ਇਹਦੇ ਵਿੱਚ ਤੁਸੀਂ ਮੰਨ ਕੇ ਵੀ ਚੱਲੋ ਆਪਣੀ ਚਾਰ ਘੰਟੇ ਦੀ ਅਸੀਂ ਵੀਡੀਓ ਜਿਹੜੀ ਇਹ ਰਿਕਾਰਡ ਕਰ ਸਕਦੇ ਹਾਂ। ਇਹਦੇ ਵਿੱਚ ਦੋ ਸੌ ਛਪੰਜਾ ਜੀ ਬੀ ਤੱਕ ਦਾ ਮੈਮਰੀ ਕਾਰਡ ਪੈਂਦਾ ਜੀ, ਅੱਠ ਜੀ ਬੀ ਤੋਂ ਲੈ ਕੇ ਦੋ ਸੌ ਛਪੰਜਾ ਜੀ ਬੀ ਤੱਕ ਦਾ।
ਓਕੇ। ਓਕੇ ਭਾਜੀ।
ਤੁਸੀਂ ਇਹਦੇ 'ਚ ਅਠਾਈ ਘੰਟੇ ਦੀ ਲਗਾਤਾਰ ਰਿਕਾਰਡਿੰਗ ਕਰ ਸਕਦੇ ਹੋ। ਇਹਦੇ ਵਿੱਚ ਵੀ ਕੈਮਰਾ ਫਿੱਟ ਕੀਤਾ ਹੋਇਆ, ਬਹੁਤ ਵਧੀਆ ਹਾਈ ਕੁਆਲਿਟੀ ਦੀ ਵਾਚ ਰਹੇਗੀ।
ਓਕੇ।
ਇਹ ਨਿਊ ਆ ਲੈ ਕੇ ਆਏ ਹੋਏ ਆ, ਛੋਟਾ ਜਿਹਾ ਮਾਡਲ ਦੇਖੋ ਕਿੱਡਾ ਪਿਆਰਾ, ਫਲਿੱਪ ਦੇ ਵਿੱਚ ਨਿੱਕਾ ਸਾਰਾ।
ਬੜਾ ਸੋਹਣਾ ਹੋਣਾ ਜੀ। ਹੂੰ।
ਇਹ ਖਿਡੌਣਾ ਨਹੀਂ ਹੈਗਾ ਭਾਜੀ, ਇਹ 'ਚ ਡਬਲ ਸਿਮ ਪੈਂਦੀ ਏ, ਨਾਲ ਮੈਮਰੀ ਕਾਰਡ ਪੈਂਦਾ ਜੀ।
ਬੰਦ ਕਰਕੇ ਦਿਖਾਇਓ ਉਹਨੂੰ।
ਆਹ ਦੇਖੋ, ਫਲਿੱਪ ਕਰਕੇ ਨਿੱਕਾ ਜਿਹਾ ਰਹਿ ਜਾਣਾ।
ਬੜਾ ਸੋਹਣਾ ਯਾਰ।
ਪਿੱਛੋਂ ਐਪਲ ਵਾਂਗੂ ਤਿੰਨ ਕੈਮਰੇ ਬਣੇ ਹੋਏ ਨੇ, ਬਹੁਤ ਹੀ ਪਿਆਰੇ ਤੇ ਆਵੇ।
ਕਿੰਨੇ ਗੱਡੀ 'ਚ ਵੀ ਰੱਖ ਸਕਦੇ ਆ ਫਰਿੱਜ ਨਾ ਆਪਾਂ।
ਤਾਂ ਗੱਡੀ 'ਚ ਵੀ ਰੱਖ ਸਕਦੇ ਆ, ਘਰ ਵੀ ਰੱਖ ਸਕਦੇ ਆ ਔਰ ਨਾਲ ਚੈੱਕ ਕਰਵਾ ਕੇ ਦਵਾਂਗੇ ਇਹਦੀ ਕੂਲਿੰਗ।
ਕਿੰਨੀ ਕਪੈਸਿਟੀ ਇਹਦੀ?
ਇਹਦੀ ਚਾਰ ਲੀਟਰ ਦੀ ਕੰਪੈਸਿਟੀ ਹੈ ਜੀ। ਫਲ ਫਰੂਟ ਰੱਖ ਸਕਦੇ ਆ, ਛੋਟੀਆਂ ਛੋਟੀਆਂ ਅਸੀਂ ਬੋਤਲਾਂ ਵੀਹ ਰੁਪੀਸ ਵਾਲੀਆਂ ਪਾਣੀ ਦੀਆਂ ਬੋਤਲਾਂ ਵੀ ਰੱਖ ਸਕਦੇ ਆ। ਇਹ ਮਿਰਰ ਵਾਲਾ ਸ਼ੀਸ਼ੇ ਵਾਲੀ ਫਰਿੱਜ ਏ। ਇੱਕ ਭਾਜੀ ਆਨਲਾਈਨ ਕੰਪਨੀ ਦਾ ਨਾ ਅਸੀਂ ਆ ਵੱਡਾ ਫੈਨ ਲੈ ਕੇ ਆਏ ਆ ਸੋਲਾਂ ਇੰਚ ਦਾ। ਆ ਸਟੈਂਡ ਦੇਖ ਲਓ ਕਿੱਡਾ ਵੱਡਾ ਵੇ। ਇਹ ਹਜੇ ਅਸੀਂ ਫਿੱਟ ਨਹੀਂ ਕੀਤਾ ਹੈਗਾ। ਇਹਦੀਆਂ ਟੋਟਲ ਅੱਠ ਸਪੀਡਾਂ ਰਹਿਣਗੀਆਂ ਜੀ। ਅੱਠ ਸਪੀਡਾਂ 'ਚ ਤਿੰਨ ਘੰਟਾ ਪੂਰਾ ਫੁੱਲ ਚਾਰਜਰ ਕਰਕੇ ਘੱਟ ਤੋਂ ਘੱਟ ਤਿੰਨ ਘੰਟੇ ਬੈਟਰੀ ਬੈਕਅਪ ਹੈ, ਦਸ ਘੰਟਾ ਪੂਰਾ ਫੁੱਲ ਬੈਟਰੀ ਬੈਕਅਪ ਹੈ।
ਕਿੰਨੇ ਦਾ ਇਹ?
ਛੇ ਮੰਥ ਦੀ ਵਾਰੰਟੀ ਰਹੇਗੀ। ਇਹ ਚੱਲਦਾ ਫਿਰਦਾ ਇਨਵੇਟਰ ਹੈ। ਇਹਦੇ ਵਿੱਚ ਬਹੁਤ ਵੱਡੀ L E D light ਦਿੱਤੀ ਹੋਈ ਹੈ ਜੀ। ਆਹ ਦੇਖੋ, ਤੁਹਾਨੂੰ ਮੈਂ ਦਿਖਾਣਾ, ਇਹਦੇ ਵਿੱਚ L E D light ਆ ਜਾਏਗੀ। ਫੈਨ ਦੀ ਸਪੀਡ ਬਹੁਤ ਤੇਜ਼ ਹੈ, ਫਰਲਾਟੇ ਨਾਲੋਂ ਵੀ ਵੱਧ ਹੈ।
ਅੱਠ ਸਪੀਡਾਂ ਦੀਆਂ।
ਹਾਂਜੀ, ਅੱਠ ਸਪੀਡਾਂ ਨੇ ਭਾਜੀ।
ਕਿੰਨੇ ਘੰਟੇ ਦਾ ਬੈਟਰੀ ਬੈਕਅਪ ਆ?
ਇਹਦਾ ਤਿੰਨ ਘੰਟੇ ਫੁੱਲ ਸਪੀਡ ਤੇ ਇੱਕ ਸਪੀਡ ਉੱਤੇ ਦਸ ਘੰਟੇ ਬੈਟਰੀ ਬੈਕਅਪ। ਜਿਨ੍ਹਾਂ ਨੇ ਲੈਣਾ ਇੱਥੇ ਚੈੱਕ ਆ ਕੇ ਕਰਾ ਕੇ ਉਹਨਾਂ ਨੂੰ ਹਵਾ ਚੈੱਕ ਕਰਵਾ ਕੇ ਦਵਾਂਗੇ ਭਾਜੀ। ਬੜੇ ਸੋਹਣੇ ਭਾਜੀ, ਆ ਦੇਖੋ ਲੈਂਪ ਲੈ ਕੇ ਆਏ ਆ ਟੇਬਲ ਵਾਲੇ, ਲਾਈਟਾਂ ਚੱਲਦੀਆਂ ਬਹੁਤ ਪਿਆਰੀਆਂ। ਇਹਦੇ ਵਿੱਚ ਆਪਣੇ ਕੋਲ ਤਿੰਨ ਤੋਂ ਚਾਰ ਮਾਡਲ ਆਪਣਾ ਨੂੰ ਮਿਲ ਜਾਣਗੇ ਜੀ।
ਓਕੇ ਭਾਜੀ। ਕਿੰਨੇ ਦਾ ਇਹ?
ਆਹ ਦੇਖੋ, ਇਹ ਸਿਰਫ ਢਾਈ ਸੌ ਰੁਪਏ ਦੇ ਵਿੱਚ। ਲਾਈਟਾਂ ਦੇਖੋ ਕਿੱਡੀ ਕਿੱਡੀਆਂ ਪਿਆਰੀਆਂ। ਬਾਥ ਟੱਬ ਵਾਲਾ ਮਾਡਲ ਆ ਜਾਏਗਾ ਜੀ।
ਓਕੇ ਭਾਜੀ।
ਇਹ ਆਹ ਦੇਖੋਗਾ, ਇਹ ਆਪਣਾ ਪੈਨ ਹੋਲਡਰ ਬਣ ਜਾਏਗਾ। ਇਹ ਸਾਰੇ ਪੈਨ ਹੋਲਡਰ ਵਾਲੇ ਲੈਂਪ ਨੇ ਜੀ, ਟੇਬਲ ਦੇ ਉੱਤੇ ਰੱਖਣ ਵਾਲੇ ਲੈਂਪ ਨੇ ਸਾਰੇ। ਤੇ ਵੀਹ ਤਰੀਕ, ਇੱਕੀ ਤਰੀਕ ਤੋਂ ਲੈ ਕੇ ਸਤਾਈ ਤਰੀਕ ਆ ਗਰਮੀ ਦੀਆਂ ਛੁੱਟੀਆਂ ਰਹਿਣਗੀਆਂ ਜੀ, ਆਪਣੀ ਸ਼ੋਪ ਕਲੋਜ਼ ਰਹੇਗੀ।
ਹਾਂ, ਕੋਈ ਆ ਨਾ ਜਾਵੇ ਭੁਲੇਖੇ ਨਾਲ ਬਾਈ, ਫਿਰ ਮੁੜਨਾ ਪਊ ਦੂਰੋਂ ਜੀ।
ਹਾਂਜੀ, ਓਕੇ।
ਓਕੇ।